ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਅੰਮ੍ਰਿਤਪਾਲ ਨੂੰ ਲੈ ਕੇ। ਅੰਮ੍ਰਿਤਪਾਲ ਦੇ ਵਕੀਲ ਵੱਲੋਂ ਕਿਹਾ ਜਾਂਦਾ 2027 ਦੇ ਵਿੱਚ Amritpal Singh ਬਾਹਰ ਆਉਣ ਜਾ ਰਹੇ ਆ, ਪਰ ਵਿਰੋਧੀ ਧਿਰ ਵੱਲੋਂ ਕਿਹਾ ਜਾਂਦਾ ਮੁੱਖ ਮੰਤਰੀ ਬਣਨਾ ਤਾਂ ਦੂਰ, ਬਾਹਰ ਹੀ ਆ ਜੇ ਉਹੀ ਬਹੁਤ ਆ। ਤੇ ਹੁਣ ਉਹਨਾਂ ਦੇ ਵਕੀਲ ਦਾ ਕੀ ਕਹਿਣਾ, ਚੈਨਲ ਤੇ ਬਣੇ ਰਹੋ, ਪਹਿਲਾਂ ਵੀਡੀਓ ਸੁਣਾਵਾਂਗੇ ਤਾਂ ਫਿਰ ਕਰਾਂਗੇ ਅੱਗੇ ਗੱਲਬਾਤ। ਜੋ ਮਾਨ ਸਿੰਘ ਖਾਰਾ ਉਹਨਾਂ ਦੇ ਵਕੀਲ ਆ, ਇਹਨਾਂ ਵੱਲੋਂ ਵੱਡੇ ਖੁਲਾਸੇ ਹੋ ਜਾਂਦੇ ਆ ਤੇ ਕੋਰਟ ਵੱਲੋਂ ਵੀ ਵੱਡਾ ਫੈਸਲਾ ਲਿੱਤਾ ਜਾਂਦਾ। ਤੇ ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਮੈਂਬਰ ਪਾਰਲੀਮੈਂਟ ਨੇ ਆਈ ਭਾਈ Amritpal Singh ਕੋਈ ਨਿੱਕੀ ਮੋਟੀ ਚੀਜ਼ ਤਾਂ ਹੈ ਨਹੀਂ ਗੇ। ਲੋਕ ਚਾਹੁੰਦੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਬਣਨ 2027 ਦੇ ਵਿੱਚ।
ਤੁਸੀਂ ਕਿਹਾ ਭਾਈ ਅੰਮ੍ਰਿਤਪਾਲ 2027 ਚ ਲੋਕ ਚਾਹੁੰਦੇ ਆ ਕਿ ਮੁੱਖ ਮੰਤਰੀ ਬਣਨ, ਪਰ ਵਿਰੋਧੀ ਕਹਿੰਦੇ ਮੁੱਖ ਮੰਤਰੀ ਛੱਡੋ, ਬਾਹਰ ਹੀ ਆ ਜੇ, ਇੰਨਾ ਹੀ ਬਹੁਤ ਆ।
ਜਿਨ੍ਹਾਂ ਬੰਦਿਆਂ ਨੇ NSA ਲਵਾਈ ਸੀ, ਜਿਹੜੇ ਆਂਹਦੇ ਸੀ ਕਾਰਵਾਈ ਕਰੋ, ਚੁਟਕੀਆਂ 'ਚ ਅਸੀਂ ਬੰਦੇ ਦਾ ਪੁੱਤ ਬਣਾ ਦਾਂਗੇ, ਉਹੀ ਬੰਦੇ ਅੱਜ ਜੇਲ੍ਹਾਂ 'ਚ ਵੀ ਬੈਠੇ ਨੇ, ਨਸ਼ੇ ਦੇ ਕੇਸ ਨੇ ਉਹਨਾਂ ਉੱਪਰ। ਜਿਹੜੀ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ, ਆਮ ਆਦਮੀ ਪਾਰਟੀ ਦਾ ਪ੍ਰਧਾਨ, ਬਾਦਲ ਧੜੇ ਦਾ ਪ੍ਰਧਾਨ, ਭਾਜਪਾ ਇਹ ਸਾਰੀ ਰਲ ਚੁੱਕੀ ਹੈ ਭਾਈ Amritpal Singh ਦੇ ਉੱਤੇ। ਇਹਨਾਂ ਨੂੰ ਉੱਠਦਿਆਂ ਨੂੰ ਸੌਂਦਿਆਂ ਨੂੰ ਇੱਕੋ ਨਾਂ ਹੀ ਆਉਂਦਾ, ਭਾਈ Amritpal Singh, ਭਾਈ Amritpal Singh. ਹਾਲਾਂਕਿ ਉਹ ਬੰਦਾ ਪੰਜਾਬ ਤੋਂ 2500 ਕਿਲੋਮੀਟਰ ਦੂਰ ਜੇਲ੍ਹ 'ਚ ਬੈਠਾ ਹੈ। ਇਹ ਗੱਲਾਂ ਜ਼ਰੂਰ ਆਉਂਦੀਆਂ ਨੇ ਪਾਰਟੀ ਦੇ ਇਤਿਹਾਸਾਂ ਦੇ ਵਿੱਚ, ਕਦੇ ਆਪਾਂ ਉੱਪਰਲੇ ਪਲੇਟਫਾਰਮ ਤੇ ਹੁੰਨੇ ਆ, ਕਦੇ ਥੱਲੇ ਹੁੰਨੇ ਆ, ਪਰ ਜਿਹੜਾ ਤੁਹਾਡਾ ਚਿਹਰਾ ਹੈ, ਤੁਹਾਡਾ ਮੇਨ ਲੀਡਰ ਹੈ, ਉਹ ਕਦੇ ਡਗਮਗਾਉਣਾ ਨਹੀਂ ਚਾਹੀਦਾ।
ਪਰ ਇਹ ਗੱਲ ਕਹੀ ਗਈ ਹੈ, ਕਹਿੰਦੇ ਮਨਦੀਪ ਸਿੰਘ ਤਾਂ ਬਲੀ ਦਾ ਬੱਕਰਾ ਬਣਾਇਆ ਗਿਆ। ਪਾਰਟੀ ਨੂੰ ਦੇਖਦਾ ਸੀ, ਆਪਦੀ ਪੋਜੀਸ਼ਨ ਦੇਖਦੀ ਸੀ ਇੱਥੇ, ਸਾਡਾ ਬਣਨਾ ਕੁਝ ਨਹੀਂ ਹੈ। ਕੀ ਪਾਰਟੀ ਦਾ ਅੱਗੇ ਅਲਾਇੰਸ ਵੀ ਹੋ ਸਕਦਾ ਕਿਸੇ ਦੇ ਨਾਲ?
ਜੇ ਕੋਈ ਇਹੋ ਜਿਹੀ ਕੋਈ ਜਿਹੜੀ ਸੁਚੱਜੀ ਸੱਚੀ ਧਿਰ ਹੈਗੀ ਹੈ, ਜਿਹੜੀ ਵਾਕਈ ਪੰਜਾਬ ਦਾ ਭਲਾ ਕਰਨਾ ਚਾਹੁੰਦੀ ਹੈ, ਉਸ ਦੇ ਨਾਲ ਏਕਾ ਕਰਨਾ ਤੇ ਇਕੱਠੇ ਪਲੇਟਫਾਰਮ ਤੇ ਲੜਨਾ ਕੋਈ ਮਾੜੀ ਗੱਲ ਤਾਂ ਹੈ ਨਹੀਂ।
ਕੋਈ ਵੀ ਹੋਵੇ, ਚਾਹੇ ਉਹਦੇ ਵਿੱਚ ਬੀਜੇਪੀ ਹੋਵੇ, ਚਾਹੇ ਅੰਮ੍ਰਿਤਪਾਲ ਤੇ ਜਿਹੜੀ ਤੀਜੀ ਵਾਰ NSA ਲੱਗੀ ਆ, ਉਹਦੇ ਕਾਰਨ ਕੀ ਦੱਸੇ ਆ? ਪੰਜਾਬ ਸਰਕਾਰ ਨੇ ਕੋਈ ਤਰਕ ਰੱਖਿਆ ਉਹਦੇ ਵਿੱਚ?
FIR number 159 police station Sadar Kotkapura, ਜੋ ਹੈਗਾ ਗੁਰਪ੍ਰੀਤ ਸਿੰਘ ਹਰੀਨੌ ਦਾ ਜਿਹੜਾ ਕਤਲਕਾਂਡ। ਤੁਸੀਂ ਸਰਕਾਰ ਨੂੰ ਪੁੱਛਣ ਵਾਲਾ ਹੋਵੇ, ਜੋ ਹਰੀਨੌ ਕਤਲ ਕੇਸ ਵਾਲਾ, ਤੁਸੀਂ DGP ਨੇ ਜੋ ਪ੍ਰੈਸ ਕਾਨਫਰੰਸ ਕਰਕੇ ਭਾਈ Amritpal Singh ਨੂੰ ਇਸ 'ਚ ਨਾਮਜ਼ਦ ਕਰ ਦਿੱਤਾ ਹੈ, ਤਾਂ ਤੁਹਾਨੂੰ NSA ਲਾਉਣ ਦੀ ਕੀ ਲੋੜ ਹੈ?
ਇਹ ਗੱਲ ਤੁਹਾਡੇ ਨਾਲ ਦੇ ਸਾਥੀ ਵੀ ਕਹਿ ਰਹੇ ਆ। ਹਰੀਨੌ ਦਾ ਪਰਿਵਾਰ, ਹਰੀਨੌ ਦੀ ਬਰਸੀ ਦੇ ਉੱਤੇ ਬਹੁਤ ਸਾਰੇ ਲੀਡਰ ਬੋਲੇ, ਅਵਤਾਰ ਸਿੰਘ ਖੰਡੇ ਦੀ ਮਾਤਾ ਬੋਲੀ ਉੱਥੇ, ਅਮਰੀਕ ਸਿੰਘ ਅਜਨਾਲਾ ਬੋਲੇ ਉੱਥੇ।
ਤਾਂ ਅਜਿਹੇ ਜਿਹੜੇ ਤੁਸੀਂ ਲਾ ਲਓ ਸਰਕਾਰੀ ਸਾਧ ਜਿਹੜੇ ਹੈਗੇ ਨੇ, ਪਾਲੇ ਹੋਏ ਨੇ ਸਰਕਾਰਾਂ ਦੇ, ਇਹਨਾਂ ਦਾ ਕੰਮ ਇੱਕੋ ਇੱਕੋ ਕੰਮ ਹੈ, ਜੋ ਪੰਥਕ ਤੌਰ ਤੇ ਭਾਈ Amritpal Singh ਦੇ ਉੱਤੇ ਨਿਰੰਤਰ ਬੋਲਣਾ, ਬੋਲੀ ਜਾਣਾ।
ਜਿਹੜੀ ਆਹ ਗੱਲ ਨਾਲ ਚਰਚਾ ਹੁੰਦੀ ਹੈ ਕਿ ਉਹਨਾਂ ਦੇ ਜਿਹੜੇ ਧਰਮ ਪਤਨੀ ਆ, ਉਹ ਵੀ ਡਿਬਰੂਗੜ੍ਹ ਰਹਿੰਦੇ ਆ, ਹੋਟਲ ਦੇ ਵਿੱਚ ਮੁਲਾਕਾਤਾਂ ਹੁੰਦੀਆਂ 2-2 ਘੰਟੇ ਦਿਨ ਦੀਆਂ, ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਜਿਹੜੇ ਉਹਨਾਂ ਦੇ ਪਤਨੀ ਨੇ ਕਿਰਨ ਭੈਣ ਜੀ, ਉਹਨਾਂ ਨੂੰ ਉੱਥੇ ਮਿਲ ਸਕਦੇ ਨੇ, ਹਫ਼ਤੇ 'ਚ ਇੱਕ ਵਾਰੀ ਪਰਮਿਸ਼ਨ ਅਲਾਉਡ ਹੁੰਦੀ ਹੈ, ਡੀਸੀ ਪਰਮਿਸ਼ਨ ਦਿੰਦੇ ਆ ਅੰਮ੍ਰਿਤਸਰ, ਬਕਾਇਦਾ ਕਾਨੂੰਨ ਦੇ ਅਕੋਰਡਿੰਗ। ਸੁਪਰਡੈਂਟ ਦਾ ਜਿਹੜਾ ਉੱਥੇ ਬਣਿਆ ਦਫ਼ਤਰ, ਉੱਥੇ ਬਹਿ ਕੇ ਹੁੰਦੀ ਹੈ ਤੇ ਉੱਥੇ ਸਾਰੇ ਹੋਰ ਜਿੰਨੇ ਅਫਸਰ ਹੁੰਦੇ ਆ।
ਵਿਰਸਾ ਸਿੰਘ ਵਲਟੋਹਾ ਕਹਿੰਦੇ ਮੈਂ 5 ਸਾਲ ਜੇਲ੍ਹ ਕੱਟੀ, ਐਨਐਸਏ 'ਚ ਬੰਦ ਰਿਹਾ, ਕਹਿੰਦੇ 2-2 ਸਾਲਾਂ 'ਚ ਚੀਕਾਂ ਮਾਰ ਗਏ ਆ।
ਦੇਖੋ, ਅਜਿਹੇ ਕਿਰਦਾਰਾਂ ਵਾਲੇ ਲੋਕਾਂ ਦਾ ਜਿਹਨਾਂ ਦਾ ਕਿਰਦਾਰ ਹੀ ਕੋਈ ਨਹੀਂ, ਉਸ ਕੋਈ ਆਨਸਰ ਦੇਣ ਦੀ ਲੋੜ ਹੈ।
ਵੱਡਾ ਫੈਸਲਾ।
ਹਾਂਜੀ, ਇਹ ਬਈ ਅੰਮ੍ਰਿਤਪਾਲ ਦੇ ਵਕੀਲ ਆ ਮਾਨ ਸਿੰਘ ਖਾਰਾ, ਇਹਨਾਂ ਵੱਲੋਂ ਕਿਹਾ ਜਾਂਦਾ ਵੀ 2027 ਦੇ ਵਿੱਚ Amritpal Singh ਬਾਹਰ ਆਉਣਗੇ। ਤੇ ਪਰ ਹੁਣ ਜਿਹੜੇ ਉਹਨਾਂ ਦੇ ਚਾਹਣ ਵਾਲੇ, ਉਹਨਾਂ ਵੱਲੋਂ ਤਾਂ ਇਹ ਕਿਹਾ ਜਾਂਦਾ ਜਿਵੇਂ ਹੁਣ ਅੰਮ੍ਰਿਤਪਾਲ ਇੱਕ ਬੇਦੋਸ਼ ਆ, ਇਹ ਸਰਕਾਰਾਂ ਨੇ ਫਸਾਇਆ ਗਿਆ, ਉਹਦੇ ਉੱਤੇ ਜਿਹੜੀ ਹੁਣ ਤੀਜੀ ਵਾਰ ਐਨਐਸਏ ਲੱਗੀ ਹੈ, ਇਹ ਸਿੱਧਾ ਸਾਫ਼ ਪਤਾ ਲੱਗਦਾ ਉਹਨਾਂ ਦੇ ਸਾਥੀਆਂ ਤੋਂ ਐਨਐਸਏ ਤੋੜ ਦਿੱਤੀ ਜਾਂਦੀ ਹੈ, ਉਹਨਾਂ ਨੂੰ ਪੰਜਾਬ ਦੇ ਵਿੱਚ ਰੱਖਿਆ ਜਾਂਦਾ ਜੇਲ੍ਹ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ, ਤੇ ਪਰ ਇਕੱਲੇ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਦੇ ਵਿੱਚ ਰੱਖਿਆ ਜਾਂਦਾ। ਇੱਥੇ ਪਤਾ ਲੱਗਦਾ ਵੀ ਸਰਕਾਰ ਧੱਕਾ ਕਰ ਰਹੀ ਆ Amritpal Singh ਨਾਲ। ਤੇ ਹੁਣ ਇਹ ਉਹਨਾਂ ਦੇ ਵਕੀਲ ਦਾ ਕਹਿਣਾ, ਮੇਰਾ ਕਹਿਣਾ ਨਹੀਂ, ਅੰਮ੍ਰਿਤਪਾਲ ਦੇ ਜਿਹੜੇ ਵਕੀਲ ਆ ਮਾਨ ਸਿੰਘ ਖਾਰਾ, ਇਹਨਾਂ ਵੱਲੋਂ ਕਿਹਾ ਜਾਂਦਾ ਵੀ ਇਹ ਝੂਠੇ ਪਰਚੇ Amritpal Singh ਤੇ ਪਾਏ ਜਾਂਦੇ ਆ, ਜਿਹੜਾ ਕੋਈ ਦੋਸ਼ ਉਹਨੇ ਕੀਤਾ ਵੀ ਨਹੀਂ, ਉਹ ਵੀ Amritpal Singh ਤੇ ਲਾ ਦਿੱਤਾ ਜਾਂਦਾ। ਤਾਂ ਹੁਣ ਇਸ ਮਾਮਲੇ ਨੂੰ ਲੈ ਕੇ ਜਿਹੜੀ Amritpal Singh ਬਾਰੇ ਹੁਣ ਤੱਕ ਦੀ ਅਪਡੇਟ ਸੀ ਵੀ ਇਹ ਵਿਰੋਧੀਆਂ ਦਾ ਕਹਿਣਾ ਵੀ ਮੁੱਖ ਮੰਤਰੀ ਬਣਨਾ ਤਾਂ ਦੂਰ ਦੀ ਗੱਲ ਆ, ਬਾਹਰ ਹੀ ਆ ਜੇ ਉਹੀ ਬਹੁਤਾ। ਤਾਂ ਹੁਣ ਬਈ ਇਹ ਸਾਰੀ ਗੱਲਬਾਤ ਨੂੰ ਲੈ ਕੇ ਅੰਮ੍ਰਿਤਪਾਲ ਦੇ ਵਕੀਲ ਦੀ ਜੋ ਵੀਡੀਓ ਤੁਹਾਨੂੰ ਸੁਣਾਈ ਦਿੱਤੀ ਗਈ ਆ, ਤਾਂ ਇਹ Amritpal Singh ਬਾਰੇ ਤੁਹਾਡਾ ਕੀ ਕਹਿਣਾ? 2027 ਚ ਮੁੱਖ ਮੰਤਰੀ ਬਣੂ ਜਾਂ ਨਹੀਂ ਬਣੂ, ਜਾਂ ਐਮਪੀ ਦੀਆਂ ਵੋਟਾਂ ਦੇ ਵਿੱਚ ਹੁਣ ਦੁਬਾਰਾ ਤੋਂ ਜਿੱਤੂ ਜਾਂ ਨਹੀਂ ਜਿੱਤੂ, ਇਹਦੇ ਵਿੱਚ ਆਪਾਂ ਆਪਣੇ ਹੀ ਵੀਰ ਭੈਣ ਭਰਾਵਾਂ ਸਾਰਿਆਂ ਨੂੰ ਪੁੱਛਣਾ ਚਾਹਾਂਗੇ, ਕਿਉਂਕਿ ਜਨਤਾ ਜਨਾਰਦਨ ਹੁੰਦੀ ਹੈ, ਵੀ ਤੁਹਾਡਾ ਕੀ ਕਹਿਣਾ Amritpal Singh ਬਾਰੇ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।